ਨਾਵ ਭੂਲੀ ਚੋਟਾ ਖਾਏ, ਬਹੁਤ ਸਿਆਣਪ ਭਰਮ ਨ ਜਾਈ। ਪਚ ਪਚ ਮੁਵੇ ਅਚੇਤ ਨਾ ਚੇਤੈ, ਅਜਗਰ ਪਾਰ ਲਦਾਈ ਹੈ। ਬਿਨ ਬਾਦ ਬਰੋਧੀ ਕੋਈ ਨਾਹੀ, ਮੈਂ ਦਿਖਾਲੇ ਤਿਸ ਸਲਾਹੀ। ਮਨ ਤਨ ਅਰਪ ਮਿਲਹਿ ਜਗ ਜੀਵਨ, ਹਰ ਸੋ ਬਣਤ ਬਣਾਈ ਹੈ। ਪ੍ਰਭ ਕੇ ਗਤ ਮਿਤ ਕੋਈ ਨਾ ਪਾਵੈ, ਜੇ ਕੋ ਵੱਡਾ ਕਹਾਏ ਵਡਾਈ ਖਾਵੈ। ਸਾਚੇ ਸਾਹਿਬ ਤੋਟ ਨਾ ਦਾਤੀ, ਸਗਲੀ ਤੀਨੇ ਉਪਾਈ ਹੈ। ਵੱਡੇ ਵਡਿਆਈ ਵੇ ਪਰਵਾਹੀ, ਆਪ ਉਪਾਏ ਦਾਨ ਸਮਾਹੀ। ਆਪ ਦਿਆਲ ਦੂਰ ਨਹੀਂ ਦਾਤਾ, ਮਿਲਿਆ ਸਹਿਜ ਰਜਾਈ ਹੈ। ਇਕ ਸੋਗੀ ਇਕ ਰੋਗ ਵਿਆਪੀ, ਜੋ ਕਿਛ ਕਰੇ ਸੋ ਆਪੇ ਆਪੀ। ਭਗਤ ਪਾਉ ਗੁਰ ਕੀ ਮਤ ਪੂਰੀ, ਅਣਹਦ ਸ਼ਬਦ ਲਖਾਈ ਹੈ। ਇਕ ਨਾਗੇ ਭੂਖੇ ਭਵੇ ਪਵਾਏ, ਇਕ ਹਟ ਕਰ ਮਰੇ ਨਾ ਕੀਮਤ ਪਾਵੀ। ਗਤ ਅਵਗਤ ਕੀ ਸਾਰ ਨਾ ਜਾਣੈ, ਬੂਝੈ ਸ਼ਬਦ ਕਮਾਈ ਹੈ। ਇਕ ਤੀਰਥ ਨਾਵ ਹੈ ਅੰਨ ਨ ਖਾਵ ਹੈ, ਇਕ ਅਗਨ ਜਲਾਵੇ ਦੇਖ ਪਾਵ ਹੈ। RAM ਨਾਮ ਬਿਨ ਮੁਕਤ ਨਾ ਹੋਈ, ਕਿਤ ਬਿਦ ਪਾਰ ਲੰਘਾਈ ਹੈ। ਗੁਰਮਤਿ ਛੋਡੈ ਉਜੜ ਜਾਈ, ਮਨ ਮੁਖ ਰਾਮ ਨ ਜਪੇ ਅਵਾਈ। ਪਚ ਪਚ ਬੂਢੇ ਕੂੜ ਕਮਾਵੈ, ਕੂੜ ਘਾਲ ਬਰਾਈ ਹੈ। ਹੁਕਮੈ ਆਵੈ ਹੁਕਮੈ ਜਾਵੈ, ਬੂਝੇ ਹੁਕਮ ਸੋ ਸਾਜ ਸਮਾਵੈ। ਨਾਨਕ ਸਾਚ ਮਿਲੇ ਮਨ ਭਾਵੈ, ਗੁਰਮੁਖ ਕਾਰ ਕਮਾਈ ਹੈ। ਮਾਰੂ ਮਹੱਲਾ ਪਹਿਲਾ। ਆਪੇ ਕਰਤਾ ਪੁਰਖ ਵਿਧਾਤਾ, ਜਿਨ ਆਪੇ ਆਪ ਪਾਏ ਪਛਾਤਾ। ਆਪੇ ਸਤਿਗੁਰ ਆਪੇ ਸੇਵਕ, ਆਪੇ ਸ੍ਰਿਸ਼ਟ ਉਪਾਈ ਹੈ। ਆਪੇ ਨੇੜੇ ਨਾਹੀ ਦੂਰੀ, ਬੂਝੇ ਗੁਰਮੁਖ ਸੇ ਜਨ ਪੂਰੀ। ਤਿਨ ਕੇ ਸੰਗਤ ਅਹਨਿਸ ਲਾਹਾ, ਗੁਰ ਸੰਗਤ ਇਹ ਵਡਾਈ ਏ। ਜੁਗ ਜੁਗ ਸੰਤ ਭਲੇ ਸੇ ਪੂਰੇ, ਆਪੇ ਨੇੜੇ ਆਪੇ ਦੂਰੇ। ਬੂਝੇ ਗੁਰਮੁਖ ਸੇ ਜਨ ਪੂਰੀ। ਤਿਨ ਕੇ ਸੰਗਤ ਅਹਨਿਸ ਲਾਹਾ, ਗੁਰ ਸੰਗਤ ਇਹ ਵਡਾਈ ਹੈ। ਜੁਗ ਜੁਗ ਸੰਤ ਭਲੇ ਪ੍ਰਭ ਤੇਰੇ, ਹਰ ਗੁਣ ਗਾਵੇ ਰਸਨ ਰਸੀਰੀ। ਉਸਤਤ ਕਰੇ ਪਰਹਰਿ ਦੁਖ ਦਾਲਦ, ਜਿਨ ਨਾਹੀ ਚਿੰਤ ਪਰਾਈ ਹੈ। ਓਏ ਜਾਗਤ ਰਹੇ ਨ ਸੂਤੈ ਦਿਸੈ, ਸੰਗਤ ਕੁਲ ਤਾਰੇ ਸਚ ਪਰੀਸੈ। ਕਲਮਲ ਮੈਲ ਨਾਹੀ ਤੇ ਨਿਰਮਲ ਹੋਏ, ਰਹੇ ਭਗਤ ਲਿਵ ਲਾਈ ਹੈ। ਬੁਝੁ ਹਰ ਜਨ ਸਤਿਗੁਰ ਬਾਣੀ, ਜੋਬਨ ਸਾਸ ਹੈ ਦੇਹ ਪੁਰਾਣੀ। ਅਜ ਕਾਲ ਮਰ ਜਾਈਏ ਪ੍ਰਾਣੀ, ਹਰ ਜਪ ਹਿਰਦੈ ਧਿਆਈ ਹੈ। ਛੋਡੋ ਪ੍ਰਾਣ ਕੂੜ ਕਬਾੜਾ, ਕੂੜ ਮਾਰੇ ਕਲ ਛੁਹਾੜਾ। ਸਖਤ ਕੂੜ ਪਚੇ ਮਨ ਹਉਮੈ, ਦੁਹੇ ਮਾਰਗ ਪਚੇ ਪਚਾਈ ਹੈ। ਛੋਡੋ ਨਿੰਦਾ ਤਾਤ ਪਰਾਈ, ਪੜ ਪੜ ਦਾਜੇ ਸੰਤ ਨ ਆਈ। ਮਿਲ ਸਤ ਸੰਗਤ ਨਾਮ ਸਲਾਹੋ, ਆਤਮ ਰਾਮ ਸਖਾਈ ਹੈ। ਛੋਡੋ ਕਾਮ ਕ੍ਰੋਧ ਬੁਰਿਆਈ, ਹਉਮੈ ਧੁੰਦ ਛੋੜ ਲਪਟਾਹੀ। ਸਤਿਗੁਰ ਸ਼ਰਨ ਪਰੋ ਤਾਂ ਉਬਰੋ, ਉਤਰੀਏ ਭਵਜਲ ਭਾਈਏ। ਆਗੇ ਬਿਮਲ ਨਦੀ ਅਗਣ ਬਿਖ ਚੇਲਾ, ਤਿਥੇ ਅਵਰ ਨਾ ਕੋਈ ਜਿਉ ਅਕੇਲਾ। ਪੜ ਪੜ ਅਗਣ ਸਾਗਰ ਦੇ ਲਹਿਰੀ, ਪੜ ਦੱਜੇ ਮਨ ਮੁਖ ਤਾਈ ਹੈ। ਗੁਰ ਪੈ ਮੁਕਤ ਦਾਨ ਦੇ ਭਾਣੇ, ਜਿਨ ਪਾਇਆ ਸੋਈ ਬਿਦ ਜਾਣੇ। ਜਿਨ ਪਾਇਆ ਤਿਸ ਪੂਛੋ ਭਾਈ, ਸੁਖ ਸਤਿਗੁਰ ਸੇਵ ਕਮਾਈ ਹੈ। ਗੁਰ ਬਿਨ ਉਰਜ ਮਰੇ ਬਿਕਾਰਾ, ਜਮ ਸਿਰ ਮਾਰੇ ਕਰੇ ਖਵਾਰਾ। ਬਾਧੇ ਮੁਕਤ ਨਾਹੀ ਨਰ ਨਿੰਦਕ, ਡੂਬੇ ਨਿੰਦ ਪਰਾਈ ਹੈ। ਬੋਲੋ ਸਾਚ ਪਛਾਣੋ ਅੰਦਰ, ਦੂਰ ਨਾਹੀ ਦੇਖੋ ਕਰ ਨੰਦਰ। ਬਿਗਣ ਨਾਹੀ ਗੁਰਮੁਖ ਤਰ ਤਾਰੀ, ਯੋ ਭਵਜਲ ਪਾਰ ਲੰਘਾਈ ਹੈ। ਦੇਹੀ ਅੰਦਰ ਨਾਮ ਨਿਵਾਸੀ, ਆਪੇ ਕਰਤਾ ਹੈ ਅਬਿਨਾਸੀ। ਨਾ ਜਿਉ ਮਰੇ ਨਾ ਮਾਰਿਆ ਜਾਈ, ਕਰ ਦੇਖੇ ਸਬਦ ਰਜਾਈ ਹੈ। ਓ ਨਿਰਮਲ ਹੈ ਨਾਹੀ ਅੰਧਿਆਰਾ, ਵਾਪੇ ਤਖਤ ਬਹੇ ਸਚਿਆਰਾ। ਸਾਕਤ ਕੂੜੇ ਬੰਦ ਪਵਾਈਐ, ਮਰ ਜਨਮ ਆਈ ਜਾਈ ਹੈ। ਗੁਰ ਕੇ ਸੇਵਕ ਸਤਿਗੁਰ ਪਿਆਰੀ ਹੋਈ, ਬੈਸੇ ਤਖਤ ਸੁ ਸ਼ਬਦ ਵਿਚਾਰੀ। ਤਤ ਲਹੇ ਅੰਤਰਗਤ ਜਾਣੈ, ਸਤ ਸੰਗਤ ਸਾਚ ਵਡਾਈ ਹੈ। ਆਪੇ ਤਰੇ ਜਨ ਪਿਤਰਾ ਤਾਰੀ, ਸੰਗਤ ਮੁਕਤ ਸੋ ਪਾਰ ਉਤਾਰੀ। ਨਾਨਕ ਤਿਸ ਕਾ ਲਾਲਾ ਗੋਲਾ, ਜਿਨ ਗੁਰਮੁਖ ਹਰ ਲਿਵ ਲਾਈ ਹੈ। ਨਾਨਕ ਤਿਸ ਕਾ ਲਾਲਾ ਗੋਲਾ, ਜਿਨ ਗੁਰਮੁਖ ਹਰ ਲਿਵ ਲਾਈ ਹੈ।